ਜਦੋਂ Like minded ਲੋਕ ਔਰ ਅੱਛੀ ਸੋਚ ਵਾਲੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਆ ਜਾਂਦੇ ਆ, ਤਾਂ ਬਹੁਤ ਕੁਝ ਉਹ ਬਦਲਾਵ ਲਿਆ ਸਕਦੇ ਹੈ। ਤਾਂ ਮੈਂ ਸਮਝਦੀ ਹਾਂ ਉਹਦਾ ਹੀ ਇੱਕ ਐਗਜ਼ਾਮਪਲ ਹੈ ਕਿ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਅਸੀਂ ਸਾਲ ਦੇ ਵਿੱਚ ਚਾਰ ਵਾਰੀ ਲਾਉਂਦੇ ਹਾਂ।
ਬਲੱਡ ਡੋਨੇਸ਼ਨ ਜਿਹੜਾ ਹੈ, ਇਹ ਮੇਰਾ ਇੱਕ ਤਰ੍ਹਾਂ ਦਾ ਪੈਸ਼ਨ ਹੀ ਹੈ। ਮੈਂ ਅ, ਪਿਛਲੇ ਲੰਬੇ ਸਮੇਂ ਤੋਂ ਖੂਨਦਾਨ ਕਰ ਰਿਹਾ ਹਾਂ। ਮੇਰਾ ਮੰਨਣਾ ਹੈ ਕਿ ਕਿਉਂਕਿ ਇੱਕ ਯੂਨਿਟ ਦੇ ਕੇ ਅਸੀਂ ਚਾਰ ਜਾਨਾਂ ਬਚਾ ਸਕਦੇ ਹਾਂ, ਤਾਂ ਸਾਨੂੰ ਖੂਨਦਾਨ ਜਿਹੜਾ ਕਰਨਾ ਚਾਹੀਦਾ।
ਬਹੁਤ ਸਾਰੇ ਆਰਗਨਸ ਹੁਣ ਸਾਇੰਟੀਫਿਕ ਐਡਵਾਂਸਮੈਂਟ ਦੇ ਨਾਲ ਬਹੁਤ ਸਾਰੇ ਆਰਗਨਸ ਹਾਰਵੈਸਟ ਕੀਤੇ ਜਾ ਸਕਦੇ ਹੈ, ਤੇ ਮੈਂ ਸਮਝਦੀ ਹਾਂ ਕਿ ਬਹੁਤ ਵਧੀਆ ਉਪਰਾਲਾ ਹੈ ਔਰ ਬਹੁਤ ਅੱਛਾ ਰਿਸਪੌਂਸ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ।
ਕੋਈ ਵੀ ਵਿਅਕਤੀ ਬਿਨਾਂ ਖੂਨ ਤੋਂ ਕਿਸੇ ਸਰਜਰੀ ਦੌਰਾਨ, ਐਕਸੀਡੈਂਟ ਕਾਰਨ, ਆਪਰੇਸ਼ਨ ਦੌਰਾਨ ਉਸ ਦੀ ਮੌਤ ਨਾ ਹੋਵੇ। ਇਹ ਮਨੁੱਖਤਾ ਲਈ ਇੱਕ ਅਜਿਹੀ ਸੇਵਾ ਹੈ ਜਿਸ ਦਾ ਕੋਈ ਬਦਲਾ ਨਹੀਂ ਹੈ।
ਤੇ ਮੈਂ ਤੁਹਾਡੇ ਰਾਹੀਂ ਅਪੀਲ ਕਰਦੀ ਹਾਂ ਕਿ ਅ, ਸਾਡੇ ਸਾਰੇ ਮੋਹਾਲੀ ਨਿਵਾਸੀਆਂ ਨੂੰ ਕਿ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਭਾਗ ਲਓ। ਹਾਂਜੀ, ਦੇ- ਜਿਵੇਂ ਤੁਸੀਂ ਜਾਣਦੇ ਹੋ, ਰੈੱਡ ਕਰਾਸ ਬੜੀ ਪੁਰਾਣੀ ਸੰਸਥਾ ਸਾਡੀ, ਅ, ਗਰੀਬਾਂ ਵਾਸਤੇ ਤੇ ਲੋੜਵੰਦ ਵਿਅਕਤੀਆਂ ਵਾਸਤੇ ਕੰਮ ਕਰਦੀ ਹੈ ਔਰ ਵੱਖ-ਵੱਖ ਸਮੇਂ ਤੇ ਰੈੱਡ ਕਰਾਸ ਮੋਹਾਲੀ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਅ, ਲੋਕਾਂ ਲਈ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਜਾਵੇ। ਅ, ਵਿਸ਼ਵਾਸ ਫਾਊਂਡੇਸ਼ਨ, ਸਾਡਾ ਬੜਾ ਪੁਰਾਣੀ ਪਾਰਟਨਰਸ਼ਿਪ ਜਿਹੜੀ ਹੈ ਵਿਸ਼ਵਾਸ ਫਾਊਂਡੇਸ਼ਨ ਨਾਲ ਰਹੀ ਹੈ। ਜਦੋਂ Like minded ਲੋਕ ਔਰ ਅੱਛੀ ਸੋਚ ਵਾਲੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਆ ਜਾਂਦੇ ਆ, ਤਾਂ ਬਹੁਤ ਕੁਝ ਉਹ ਬਦਲਾਵ ਲਿਆ ਸਕਦੇ ਹੈ। ਤਾਂ ਮੈਂ ਸਮਝਦੀ ਹਾਂ ਉਹਦਾ ਹੀ ਇੱਕ ਐਗਜ਼ਾਮਪਲ ਹੈ ਕਿ ਇਹ ਬਲੱਡ ਡੋਨੇਸ਼ਨ ਕੈਂਪ ਜਿਹੜਾ ਅਸੀਂ ਸਾਲ ਦੇ ਵਿੱਚ ਚਾਰ ਵਾਰੀ ਲਾਉਂਦੇ ਹਾਂ। ਵੱਖ-ਵੱਖ ਥਾਵਾਂ ਤੇ ਅਲੱਗ ਕੈਂਪਸ ਤਾਂ ਚੱਲਦੇ ਹੀ ਰਹਿੰਦੇ, ਲੇਕਿਨ ਅ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਇਹ ਕੈਂਪ ਦਾ ਆਯੋਜਨ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਨਾ ਸਿਰਫ ਬਲੱਡ ਡੋਨੇਸ਼ਨ ਤੁਸੀਂ ਦੇਖ ਰਹੇ ਹੋ, ਆਰਗਨ ਡੋਨੇਸ਼ਨ ਦਾ ਵੀ ਜਿਹੜਾ ਪੀਜੀਆਈ ਵੱਲੋਂ ਟੀਮ ਆਈ ਹੋਈ ਹੈ ਕਿ ਜਿਹੜੇ ਬ੍ਰੇਨ ਡੈਡ ਵਿਅਕਤੀ ਹੁੰਦੇ ਨੇ, ਜਿਨ੍ਹਾਂ ਦੇ ਆਰਗਨਸ ਨੂੰ ਅ, ਅ, ਲੈ ਕੇ ਬਾਕੀ ਜੀਵਿਤ ਵਿਅਕਤੀ ਲੋੜਵੰਦ ਪੇਸ਼ੈਂਟ ਲਈ ਅ, ਉਪਯੋਗ ਕੀਤਾ ਜਾ ਸਕਦਾ ਹੈ ਔਰ ਉਹਨਾਂ ਨੂੰ ਨਵੀਂ ਜ਼ਿੰਦਗੀ ਦਿੱਤੀ ਜਾ ਸਕਦੀ ਹੈ। ਬਹੁਤ ਸਾਰੇ ਆਰਗਨਸ ਹੁਣ ਸਾਇੰਟੀਫਿਕ ਐਡਵਾਂਸਮੈਂਟ ਦੇ ਨਾਲ ਬਹੁਤ ਸਾਰੇ ਆਰਗਨਸ ਹਾਰਵੈਸਟ ਕੀਤੇ ਜਾ ਸਕਦੇ ਹੈ ਔਰ ਇੱਕ ਅ, ਲੋੜਵੰਦ ਵਿਅਕਤੀ ਦੇ ਵਿੱਚ ਯੂਜ਼ ਕੀਤੇ ਜਾ ਸਕਦੇ ਹੈ। ਤੇ ਮੈਂ ਸਮਝਦੀ ਹਾਂ ਕਿ ਬਹੁਤ ਵਧੀਆ ਉਪਰਾਲਾ ਹੈ ਔਰ ਬਹੁਤ ਅੱਛਾ ਰਿਸਪੌਂਸ ਸਾਨੂੰ ਦੇਖਣ ਨੂੰ ਮਿਲ ਰਿਹਾ ਹੈ। ਅ, ਨਾ ਸਿਰਫ ਸਾਡੇ ਆਪ ਦੇ EMPLOYEES, court complex ਦੇ EMPLOYEES, ਸਗੋਂ ਬਹੁਤ ਸਾਰੇ ਪਬਲਿਕ ਦੇ ਨੁਮਾਇੰਦੇ ਜਿਹੜੇ ਵੱਖ-ਵੱਖ ਕੰਮਾਂ ਵਾਸਤੇ ਤਹਿਸੀਲ ਵਿਖੇ ਜਾਂ ਵੱਖ-ਵੱਖ ਸਰਕਾਰੀ ਦਫ਼ਤਰਾਂ ਵਿਖੇ ਆਪਦੇ ਆਪਦੇ ਕੰਮ ਵਾਸਤੇ ਆਏ ਸੀ, ਉਹ ਵੀ ਆਪਦਾ ਸਮਾਂ ਕੱਢ ਕੇ ਬਲੱਡ ਡੋਨੇਟ ਕਰ ਰਹੇ ਨੇ, ਆਰਗਨ ਡੋਨੇਸ਼ਨ ਲਈ ਸਬਸਕ੍ਰਾਈਬ ਕਰ ਰਹੇ ਨੇ। ਤੇ ਮੈਂ ਤੁਹਾਡੇ ਰਾਹੀਂ ਅਪੀਲ ਕਰਦੀ ਹਾਂ ਕਿ ਅ, ਸਾਡੇ ਸਾਰੇ ਮੋਹਾਲੀ ਨਿਵਾਸੀਆਂ ਨੂੰ ਕਿ ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਭਾਗ ਲਓ ਔਰ ਆਰਗਨ ਡੋਨੇਸ਼ਨ ਡਰਾਈਵ ਦੇ ਵਿੱਚ ਭਾਗ ਲਓ, ਤਾਂ ਕਿ ਅਸੀਂ ਲੋੜਵੰਦ ਵਿਅਕਤੀ ਤੱਕ ਟਾਈਮਲੀ ਪਹੁੰਚ ਸਕੀਏ। ਪਿੱਛੇ ਸਮੇਂ ਜਦੋਂ ਡੇਂਗੀ ਦੇ ਕੇਸਿਸ ਸਾਡੇ ਸਾਰੇ ਸੂਬੇ ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਵੱਧ ਰਹੇ ਸੀ, ਉਦੋਂ ਅਸੀਂ ਦੇਖਿਆ ਕਿ ਕਿੰਨੀ ਅਰਜੈਂਸੀ ਹੁੰਦੀ ਹੈ, ਐਮਰਜੈਂਸੀ ਹੁੰਦੀ ਹੈ, ਜਿਹਦੇ ਵਿੱਚ ਸਾਨੂੰ ਬਲੱਡ ਪਲੇਟਲੇਟਸ ਦੀ ਜਾਂ ਬਲੱਡ ਦੇ ਹੋਰ ਪਾਰਟਸ ਦੀ ਲੋੜ ਪੈ ਜਾਂਦੀ ਹੈ। ਤੇ ਇਹ ਜਿਹੜਾ ਬਲੱਡ ਬੈਂਕ ਮੇਨਟੇਨ ਕੀਤਾ ਜਾਂਦਾ ਹੈ, ਇਸ ਕੰਮ ਆਉਂਦਾ ਹੈ ਕਿ ਉਹ ਕ੍ਰਿਟੀਕਲ ਟਾਈਮ ਜਿਹੜਾ ਹੈ ਬਚਾਇਆ ਜਾ ਸਕਦਾ ਹੈ, ਜੇ ਸਾਡੇ ਕੋਲ ਆਲਰੇਡੀ ਯੂਨਿਟਸ ਉਪਲਬਧ ਹੋਣ। ਤੇ ਮੈਂ ਤੁਹਾਡੇ ਰਾਹੀਂ ਫੇਰ ਇੱਕ ਵਾਰੀ ਸਾਰੇ ਆਰਗੇਨਾਈਜ਼ਰਸ ਦਾ ਧੰਨਵਾਦ ਕਰਦੀ ਹਾਂ, ਸਾਡੇ ਮੀਡੀਆ ਕਰਮੀਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਇੱਥੇ ਆ ਕੇ ਪ੍ਰੋਗਰਾਮ ਨੂੰ ਕਵਰ ਕਰ ਰਹੇ ਹੋ, ਔਰ ਸਾਡੇ ਸਾਰੇ ਨਿਵਾਸੀਆਂ ਨੂੰ, ਆਪਣੇ ਅ, ਦਫ਼ਤਰਾਂ ਦੇ EMPLOYEES ਨੂੰ, ਪਬਲਿਕ ਨੂੰ ਅਪੀਲ ਕਰਦੀ ਹਾਂ ਕਿ ਇੱਥੇ ਅੱਜ ਵੱਧ ਤੋਂ ਵੱਧ ਜਿਹੜੀ ਹੈ ਡੋਨੇਸ਼ਨ ਕਰੋ, ਅ, ਤਾਂ ਕਿ ਅਸੀਂ ਇਹ ਲੋਕ ਭਲਾਈ ਦਾ ਇੱਕ ਉਪਰਾਲਾ ਸਕਸੈਸਫੁਲ ਕਰ ਸਕੀਏ।
ਮੈਮ, ਕਾਫੀ ਜ਼ਿਆਦਾ ਲੋਕਾਂ 'ਚ ਅਵੇਅਰਨੈਸ ਆਈ ਆ। ਡੀਓ ਸਾਹਿਬ ਦੇਖੇ ਨੇ, ਮੈਂ ਇੱਕ ਸੌ ਸਤਾਈਵੀਂ ਵਾਰ ਕਹਿੰਦੇ ਉਹਨਾਂ ਨੂੰ ਦਿੱਤਾ। ਅਹ ਕੀ ਲੱਗਦਾ ਤੁਹਾਨੂੰ, ਇਹਦੇ ਵਿੱਚ ਹਲੇ ਕਿਤੇ ਕਮੀਆਂ, ਜਿਵੇਂ ਤੁਸੀਂ ਆਰਗਨ ਡੋਨੇਟ ਦੀ ਗੱਲ ਕੀਤੀ ਆ, ਜਿਹੜੀ ਅਵੇਅਰਨੈਸ ਹੋਣੀ ਚਾਹੀਦੀ ਤੇ ਹਲੇ ਹੈ ਨਹੀਂ ਉਹਦੇ ਵਿੱਚ? ਇਹਦੇ ਵਿੱਚ ਕੁਝ ਲੋਕਾਂ 'ਚ ਹਲੇ ਵੀ ਉਹੀ ਜਿਹੜਾ ਉਹ ਆ ਵੀ ਸਾਡਾ ਜੇ ਸੰਸਕਾਰ ਨਾ ਹੋਇਆ ਤਾਂ ਕਈ ਤਰ੍ਹਾਂ ਦੀ ਮਤਲਬ ਉਹਨਾਂ ਦੀ ਮੁਕਤੀ ਨਹੀਂ ਮਿਲਦੀ, ਇਹ ਹੈ- ਹੈਗਾ ਹਲੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ। ਇਸ ਨੂੰ ਲੱਗਦਾ ਅਵੇਅਰਨੈਸ ਦੀ ਘਾਟ ਹੈ?
ਦੇਖੋ ਜੀ, ਹਾਂ, ਬਹੁਤ ਸਾਰੇ ਮਿਸਗਿਵਿੰਗਸ ਮੈਂ ਸਮਝਦੀ ਹਾਂ ਕਿ ਲੋਕ ਅ, ਇਸ ਇਸ਼ੂ ਤੇ ਲੈ ਕੇ ਚੱਲਦੇ ਨੇ, ਔਰ ਮੈਂ ਤੁਹਾਨੂੰ ਬੇਨਤੀ ਕਰਾਂਗੀ ਕਿ ਇੱਥੇ ਜਿਹੜੇ ਡਾਕੂਮੈਂਟਸ ਇਹ ਅਵੇਅਰਨੈਸ ਮਟੀਰੀਅਲ ਲੈ ਕੇ ਆਏ ਨੇ ਆਰਗਨ ਡੋਨੇਸ਼ਨ ਬਾਰੇ, ਉਹ ਮੈਕਸਿਮਮ ਲੋਕਾਂ ਤੱਕ ਪਹੁੰਚਾਏ ਜਾਣ, ਤੁਹਾਡੇ ਚੈਨਲਸ ਰਾਹੀਂ ਵੀ ਉਹ ਪਬਲਿਸ਼ ਕੀਤੇ ਜਾਣ, ਜਿਸ ਦੇ ਰਾਹੀਂ ਸਾਇੰਟੀਫਿਕ ਇਨਫੋਰਮੇਸ਼ਨ ਜਿਹੜੀ ਆਰਗਨ ਡੋਨੇਸ਼ਨ ਨੂੰ ਲੈ ਕੇ ਹੈ, ਅ, ਉਹ ਲੋਕਾਂ ਤੱਕ ਪਹੁੰਚਾਈ ਜਾਵੇ ਔਰ ਇਹ ਪਰਿਵਰਤਨ ਜਿਹੜਾ ਹੈ ਲੋਕਾਂ ਦੇ ਜ਼ਿਹਨ ਦੇ ਵਿੱਚ ਲਿਆਇਆ ਜਾਵੇ।
ਬਲੱਡ ਡੋਨੇਸ਼ਨ ਜਿਹੜਾ ਹੈ, ਇਹ ਮੇਰਾ ਇੱਕ ਤਰ੍ਹਾਂ ਦਾ ਪੈਸ਼ਨ ਹੀ ਹੈ। ਮੈਂ ਅ, ਪਿਛਲੇ ਲੰਬੇ ਸਮੇਂ ਤੋਂ ਖੂਨਦਾਨ ਕਰ ਰਿਹਾ ਹਾਂ। ਮੈਂ ਅੱਜ ਇੱਕ ਸੌ ਸਤਾਈਵੀਂ ਵਾਰ ਖੂਨਦਾਨ ਕੀਤਾ ਤੇ ਮੈਂ ਮੈਂ ਬੇਸਿਕਲੀ ਐਮਐਸਸੀ ਜ਼ੂਲੋਜੀ ਜਾਂ ਸਾਇੰਸ ਦਾ ਵਿਦਿਆਰਥੀ ਹਾਂ। ਮੈਂ ਜਾਣਦਾ ਕਿ ਜਿੰਨੀ ਮਰਜ਼ੀ ਸਾਇੰਸ ਤਰੱਕੀ ਕਰ ਲਏ, ਇਸ ਚੀਜ਼ ਦਾ ਹਜੇ ਤੱਕ ਕੋਈ ਉਹ ਹੱਲ ਨਹੀਂ ਕੱਢ ਸਕੇ, ਮੈਂ ਖੂਨ ਦੇਊਂਗਾ ਤਾਂ ਕਿਸੇ ਨੂੰ ਖੂਨ ਮਿਲੇਗਾ। ਉਹ ਬਲੱਡ ਕਿਤੇ ਸਿੰਥਸਾਈਜ਼ ਨਹੀਂ ਹੋ ਸਕਦਾ, ਪੈਦਾ ਨਹੀਂ ਕੀਤਾ ਜਾ ਸਕਦਾ। ਮੇਰਾ ਮੰਨਣਾ ਹੈ ਕਿ ਕਿਉਂਕਿ ਇੱਕ ਯੂਨਿਟ ਦੇ ਕੇ ਅਸੀਂ ਚਾਰ ਜਾਨਾਂ ਬਚਾ ਸਕਦੇ ਹਾਂ, ਤਾਂ ਸਾਨੂੰ ਖੂਨਦਾਨ ਜਿਹੜਾ ਕਰਨਾ ਚਾਹੀਦਾ। ਅਸੀਂ ਜੋ ਮਿਸਾਲ ਆਪ ਖੂਨਦਾਨ ਕਰਕੇ ਲੋਕਾਂ ਨੂੰ ਦੇ ਸਕਦੇ ਹਾਂ, ਉਹ ਅਸੀਂ ਜ਼ਬਾਨੀ ਕਲਾਮੀ ਨਹੀਂ ਸਮਝਾ ਸਕਦੇ। ਤਾਂ ਮੇਰੀ ਭਰਪੂਰ ਕੋਸ਼ਿਸ਼ ਹੁੰਦੀ ਹੈ ਕਿ ਹਰ ਤਿੰਨ ਚਾਰ ਮਹੀਨੇ ਬਾਅਦ ਜਦੋਂ ਵੀ ਕਿਤੇ ਇਹ ਅ, ਉਪਰਾਲਾ ਕੀਤਾ ਜਾਂਦਾ ਕਿਸੇ ਵੀ ਫਾਊਂਡੇਸ਼ਨ ਵੱਲੋਂ, ਕਿਸੇ ਵੀ ਸੁਸਾਇਟੀ ਵੱਲੋਂ, ਤਾਂ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇ ਖੂਨਦਾਨ ਲਈ, ਤਾਂ ਕਿ ਕੋਈ ਵੀ ਵਿਅਕਤੀ ਬਿਨਾਂ ਖੂਨ ਤੋਂ ਕਿਸੇ ਸਰਜਰੀ ਦੌਰਾਨ, ਐਕਸੀਡੈਂਟ ਕਾਰਨ, ਆਪਰੇਸ਼ਨ ਦੌਰਾਨ ਉਸ ਦੀ ਮੌਤ ਨਾ ਹੋਵੇ। ਇਹ ਮਨੁੱਖਤਾ ਲਈ ਇੱਕ ਅਜਿਹੀ ਸੇਵਾ ਹੈ ਜਿਸ ਦਾ ਕੋਈ ਬਦਲਾ ਨਹੀਂ ਹੈ।
ਮਿੱਤਲ ਸਾਹਿਬ, ਕੁਝ ਅਵੇਅਰਨੈਸ ਆਈ ਹੈ ਬਲੱਡ ਡੋਨੇਸ਼ਨ ਕੈਂਪ ਨੂੰ ਜਾਂ ਲੋਕਾਂ ਨੂੰ ਦੇਣ ਨੂੰ ਲੈ ਕੇ ਅਹ ਜਾਂ ਆਈ ਡੋਨੇਟ ਕਰਨ ਨੂੰ ਲੈ ਕੇ, ਆਰਗਨ ਡੋਨੇਟ ਕਰਨ ਨੂੰ ਲੈ ਕੇ ਕੁਝ ਅਵੇਅਰਨੈਸ ਨਜ਼ਰ ਆਈ?
ਹਾਂਜੀ, ਮੈਂ ਐਕਚੁਅਲੀ ਤਿੰਨ ਦਹਾਕਿਆਂ ਤੋਂ ਦੇ ਰਿਹਾ, ਤਾਂ ਮੈਂ ਦੇਖਿਆ ਕਿ ਉਸ ਸਮੇਂ ਤੇ ਅੱਜ ਦੇ ਸਮੇਂ ਵਿੱਚ ਬਹੁਤ ਫਰਕ ਹੈ। ਉਦੋਂ ਹੋਲ ਬਲੱਡ ਹੀ ਲਿਆ ਜਾਂਦਾ ਸੀ, ਹੋਲ ਬਲੱਡ ਹੀ ਯੂਜ਼ ਹੁੰਦਾ ਸੀ ਤੇ ਅ, ਦੇਣ ਵਾਲੇ ਵੀ ਬਹੁਤ ਘੱਟ ਹੁੰਦੇ ਸੀ। ਉਸ ਨਾਲੋਂ ਹੁਣ ਮੇਰਾ ਖਿਆਲ ਹੈ ਤਿੰਨ ਗੁਣਾ ਵੱਧ ਲੋਕ ਖੂਨਦਾਨ ਕਰਨ ਲੱਗ ਗਏ ਹਨ। ਕੁਝ ਜਿਹੜਾ ਮੀਡੀਆ ਹੈ, ਉਸ ਸਮੇਂ ਸ਼ਾਇਦ ਇੰਨਾ ਨਹੀਂ ਹੁੰਦਾ ਸੀ। ਅੱਜ ਕੱਲ੍ਹ ਮੀਡੀਆ 'ਚ ਵੀ ਇਹ ਚੀਜ਼ਾਂ ਦੀ ਕਵਰੇਜ ਆਉਂਦੀ ਹੈ। ਬਾਕੀ ਅ, ਰੋਗ ਜਿਹੜੇ ਨੇ ਉਹ ਨਵੇਂ-ਨਵੇਂ ਹੋ ਰਹੇ ਨੇ, ਜਿਨ੍ਹਾਂ ਵਿੱਚ ਅ, ਜਿਹੜੀਆਂ ਹੈ ਡੋਨੇਸ਼ਨਸ ਦੀਆਂ ਰਿਕੁਆਇਰਮੈਂਟਸ ਵੱਧ ਰਹੀਆਂ ਨੇ, ਤੇ ਇਸ ਕਰਕੇ ਲੋਕ ਵੀ ਇਸ ਚੀਜ਼ ਨੂੰ ਸਮਝਦੇ ਹੋਏ ਕੁਝ, ਚਲੋ ਜਿੰਨੇ ਕੁ ਲੋਕ ਅਵੇਅਰ ਹੋ ਰਹੇ ਨੇ ਉਹ ਤਾਂ ਆਪੇ ਕਰ ਹੀ ਰਹੇ ਨੇ, ਪਰ ਅ, ਜਿਹੜੇ ਡਿਪਾਰਟਮੈਂਟਸ ਹੈ ਉਹਨਾਂ ਦਾ ਵੀ ਇਸ 'ਚ ਬਹੁਤ ਵੱਡਾ ਯੋਗਦਾਨ ਹੈ ਕਿ ਸਿਸਟਮ ਹੀ ਇੱਦਾਂ ਬਣਾਇਆ ਹੋਇਆ ਕਿ ਜੇ ਤੁਹਾਡਾ ਪੇਸ਼ੈਂਟ ਹੈ ਤਾਂ ਤੁਸੀਂ ਆਪ ਰਿਪਲੇਸਮੈਂਟ ਦਿਓ, ਤਾਂ ਉਸ ਨਾਲ ਵੀ ਉਹਨਾਂ ਨੂੰ ਇਸ ਚੀਜ਼ ਦੀ ਜਾਗ੍ਰਿਤੀ ਹੁੰਦੀ ਕਿ ਅਸੀਂ ਅ, ਖੂਨਦਾਨ ਕਰੀਏ।
ਪਰ ਇੱਕ ਸ਼ਿਕਾਇਤ ਜ਼ਰੂਰ ਰਹਿੰਦੀ ਹੈ, ਕਹਿੰਦੇ ਇੱਥੋਂ ਬਲੱਡ ਦੇ ਲੈ ਤੋਂ ਡੋਨੇਟ ਤਾਂ ਲੈ ਲੈਂਦੇ ਆ, ਪਰ ਉੱਥੋਂ ਜਦੋਂ ਕੋਈ ਲੋੜ ਪੈਂਦੀ ਹੈ, ਕਹਿੰਦੇ ਸਾਨੂੰ ਉਸ ਟਾਈਮ ਮੌਕੇ ਸਿਰ ਨਹੀਂ ਮਿਲਦਾ।
ਅ, ਦੇਖੋ, ਪ੍ਰਮਾਤਮਾ ਕਰੇ ਵੀ ਲੋੜ ਨਾ ਪਵੇ। ਮੈਨੂੰ ਕਦੇ ਲੋੜ ਨਹੀਂ ਪਈ, ਜਦੋਂ ਪਈ ਮੈਨੂੰ ਜ਼ਰੂਰ ਮਿਲਿਆ। ਅ, ਮੇਰੀ ਲੱਤ ਦੀ ਸਰਜਰੀ ਹੋਈ ਸੀ ਤੇ ਆਈ ਗੋਟ ਬਲੱਡ। ਮੈਂ ਬਠਿੰਡਾ ਸਿਵਲ ਹਸਪੀਟਲ ਨਾਲ ਐਸੋਸੀਏਟਡ ਸੀ। ਅ, ਵੈਸੇ ਮੈਂ ਰੈੱਡ ਕਰਾਸ ਦਾ ਲਾਈਫ ਮੈਂਬਰ ਹਾਂ ਤੇ ਫਾਊਂਡੇਸ਼ਨਸ ਨਾਲ, ਐਨ ਜੀ ਓਜ਼ ਨਾਲ ਕੰਮ ਕਰਦਾ ਰਿਹਾ। ਬਠਿੰਡਾ ਯੂਨਾਈਟਿਡ ਵੈਲਫੇਅਰ ਸੁਸਾਇਟੀ ਇੱਕ ਐਸੋਸੀਏਸ਼ਨ ਹੈ, ਜਿਸ ਨਾਲ ਅਸੀਂ ਹਜ਼ਾਰ ਤੋਂ ਵੱਧ ਕੈਂਪ ਇੱਕ ਸਾਲ 'ਚ ਲਗਾਉਂਦੇ ਰਹੇ ਹਾਂ, ਯੂਨਿਟ ਕਲੈਕਟ ਕਰਦੇ ਰਹੇ ਹਾਂ, ਸੌ ਤੋਂ ਵੱਧ ਕੈਂਪ ਲਗਾਉਂਦੇ ਰਹੇ ਹਾਂ। ਤਾਂ ਅਸੀਂ ਤਾਂ ਅਵੇਅਰਨੈਸ ਕ੍ਰੀਏਟ ਇਸੇ ਤਰੀਕੇ ਨਾਲ ਕਰਦੇ ਹਾਂ ਕਿ ਜੇ ਅਸੀਂ ਖੂਨ ਦੇਵਾਂਗੇ ਤਾਂ ਉਹ ਕਿਸੇ ਲਈ ਉਪਲਬਧ ਹੋਵੇਗਾ। ਅੱਜ ਮੈਨੂੰ ਨਹੀਂ ਲੋੜ, ਤਾਂ ਜਿਹਨੂੰ ਲੋੜ ਹੈ ਘੱਟੋ ਘੱਟ ਉਸ ਨੂੰ ਮਿਲੇ। ਜਿਸ ਦੇ ਰਿਸ਼ਤੇਦਾਰਾਂ ਨੂੰ ਮਿਲਦਾ, ਜੇ ਉਹ ਅ, ਉਹਨੂੰ ਅੱਜ ਬਿਨਾਂ ਦਿੱਤੇ ਮਿਲਿਆ, ਤਾਂ ਘੱਟੋ ਘੱਟ ਉਸ ਨੂੰ ਇਸ ਚੀਜ਼ ਨੂੰ ਸਮਝਣਾ ਚਾਹੀਦਾ ਵੀ ਜੇ ਕਿਸੇ ਨੇ ਦਿੱਤਾ ਤਾਂ ਹੀ ਮਿਲਿਆ, ਤਾਂ ਉਹਨੂੰ ਵੀ ਦੇਣਾ ਚਾਹੀਦਾ।